ਨਹੀਂ, ਜਾਇਜ਼ ਕਰ। ਉਹ ਜਾਇਜ਼ ਕਰ ਓ ਭਰਾਵਾ ਮੁੱਲ। ਗਰੀਬ ਬੰਦੇ ਇੰਨੇ ਪੈਸੇ ਨੀ ਲਾਉਣੇ ਨਾ।
ਉਹ ਗਰੀਬ ਵਾਲੇ
ਸਾਈ ਕਰ ਕਿੰਨੇ? ਉਰੇ ਆ ਮੁੰਡਿਆ, ਕਿੰਨੇ ਪੈਸੇ?
ਕੌਣ?
ਇਹ 25 ਮੰਗਦਾ।
ਚੱਲ ਫਿਰ ਫੌਜੀ ਕਿਹੜਾ ਆਪਾਂ ਲੁੱਟਣੇ ਨੇ ਵਿਚਾਰੇ।
ਫੌਜੀ ਤੂੰ ਕਿੰਨੇ ਕਹਿੰਦਾ? ਹਾਂ ਸਾਈ ਕੱਢ।
ਫੌਜੀ ਵੀ ਆਪਣੇ ਭਰਾ ਨੇ, ਹਿਸਾਬ ਨਾਲ ਸੌਦਾ ਵੇਚੋ।
ਹੋਰ ਯਾਰ, ਆਪਾਂ ਸਾਈ ਨਾਲ ਪੁੱਛ ਲੈਨੇ ਆ, ਦੇ ਦੇ, ਦੇ ਦੇ।
ਹਾਂ, ਕਰੋ ਕਰੋ, ਕੀ ਕਰਦੇ ਹੋ?
ਇੰਨੀ ਹਿੰਮਤ
ਉਰੇ ਆ ਮੈਂ।
ਆ ਉੱਥੇ ਲਿਆ।
ਉਰੇ ਆ ਬਾਈ ਓਏ, ਕਿੱਥੋਂ ਤੱਕ ਕਰਨੀ?
ਮੈਂ ਤੈਨੂੰ 11,000 ਰੁਪਏ ਹੈਗਾ ਲਗਾ ਤੋਂ ਬਾਅਦ 12 12 ਵੱਧ ਤੋਂ ਵੱਧ ਤੈਨੂੰ ਮੈਂ।
ਆਪਾਂ 11 ਕਿੱਥੋਂ ਤੱਕ? ਹਾਂ, ਮੈਨੂੰ ਦੱਸ ਦੇਣਾ ਮੈਂ। ਹਾਂ, ਆ ਲਾ ਓਏ।
ਤੇ
ਫੜ, 11,000 ਦੀ ਦੇ ਫੜ।
ਅੱਛਾ, ਵੇਚਣੀ ਨਹੀਂ ਬਈ।
ਕਿੰਨੇ ਦੀ ਦੇਣੀ ਆ ਫਿਰ?
ਉਹ ਕਿਹੜੀ ਉਹ ਲਈ ਜਾਂਦੇ ਆ?
ਵੇਚਣੀ ਨਹੀਂ ਤੂੰ, ਆ ਲਈ ਜਾਂਦੇ ਆ।
ਇਹਦਾ 24,000 ਆਖਿਆ।
ਹਾਂ, ਕਿੰਨੇ ਦੀ? ਹਾਂ ਨਾ ਛੱਡਦਾ।
ਇਹ ਤਾਂ ਮਾੜਾ ਮੋਟਾ ਮਾਨਤਾਨ ਹੋਊਗਾ, ਬੱਕਰੀ ਹੈਗੀ ਯਾਰ, ਇਹ ਕਿਹੜਾ ਕੋਈ ਪੱਠ ਹੈਗੀ ਕੱਲੀ।
ਤੇ ਅਸੀਂ ਬੱਕਰੀ ਕਹੀ ਜਾਂਦੇ, ਅਸੀਂ ਕਿਹੜਾ ਬੋਕ ਕਹੀ ਜਾਂਦੇ।
6,500 ਦੀ ਪੱਠ ਦੇ ਦੀ ਲੈ ਫੜ ਨਾਲ।
ਜਾਇਜ਼ ਕਹਿ, ਹਾਂ ਨਾ।
ਨਹੀਂ ਨਹੀਂ ਹੋਣੀ ਯਾਰ।
ਉਹ ਕਿੰਨੇ ਦੀ ਕਹਿੰਦਾ? 12 ਦੀ ਦੇ ਯਾਰ, ਜਾ ਹੋ ਗਈ।
ਉਹ ਬਾਈ, ਉਹ ਨਹੀਂ ਯਾਰ, ਕਿੱਥੇ ਕਰਦਾ ਤੂੰ ਯਾਰ ਗੱਲਾਂ, ਲੈ ਫੜ ਤੇ।
ਉਹ ਕੀ ਕਹਿੰਦਾ? ਹਾਂ ਨਾ ਪੁੱਛ ਯਾਰ ਰਾਜੂ ਨੂੰ।
ਓਏ ਥੋੜੀ ਯਾਰ 500 ਰਾਜੂ ਦਾ ਆਪੇ ਪੁੱਛਦਾ, ਰਾਜੂ ਇਹੋ ਜਿਹੇ ਬੱਕਰੇ ਦਵਾਉਣ ਲੱਗ ਪਿਆ, ਫਿਰ ਸਾਡਾ ਕੰਮ ਬੰਦ ਹੋ ਜਾਊਗਾ। 12 13 ਨੂੰ ਬੱਕਰੀਆਂ ਮਿਲ ਜਾਂਦੀਆਂ।
ਤੜਕੇ ਨੇ ਦਵਾਇਆ ਤੈਨੂੰ? ਇਹਨੇ ਦਵਾਈ ਨੇ ਤੜਕੇ ਤੇਰੇ ਤੋਂ ਬੱਕਰਾ ਆ, ਬੱਕਰਾ
ਕਿਹੜੇ ਦਾ?
ਹਾਂ, ਪੱਟ ਸੀ, ਪੱਟ ਦਵਾਈ।
ਸੀ ਕਿ ਉਹ ਤੜਕੇ ਕੀ ਦਵਾਇਆ ਸੀਗਾ? ਪੱਠ ਦਵਾਈ ਸੀ। ਹਾਂ
ਹਾਂ, 6,000 ਦੀ
ਹਾਂ,
ਹਾਂ,
ਤੇ 6,500 ਦੀ
ਮੈਂ ਹੀ ਦਵਾਈ।
ਉਦੋਂ ਵੀ ਅਸੀਂ ਕੋਲੇ ਖੜੇ ਸੀਗੇ।
ਹੁਣ ਦਿੱਤੀ ਆ। ਆ ਇਹਦਾ ਬਾਈ 5000 ਦੀ ਦਾ ਲਾਈ ਜਾਂਦੇ ਆ ਇਹਦਾ ਬੱਚੇ ਦਾ।
15 ਦੀ ਦਿਓਗੇ।
ਰੰਗਬਾਜ਼ ਆ ਬੱਚਾ ਤੇ ਮਗਰ ਲੈ ਫੜ ਸਾਈ ਯਾਰ,
ਖੜ ਜਾ, ਖੜ ਜਾ, ਓਏ ਖੜ ਜਾ, ਕਰ ਲਾ ਤੈਨੂੰ ਉਸੇ ਦੀ
ਵਾਲੇ।
ਉਹ ਤੇ ਨਹੀਂ ਹੁੰਦਾ।
ਓਏ ਕੀ ਕਹਿੰਦਾ?
ਸਾਈ ਹੈ ਮੈਨੂੰ।
ਕੁਛ ਕਹਿ ਕੇ ਰਾਜੂ ਤੋਰੂਗਾ ਫੇਰ ਹੀ ਸੌਦਾ ਹੋਊ।
ਉਹ ਬਾਈ ਨਹੀਂ ਜਮਾ ਖੜੀ ਆ ਯਾਰ, ਜੇ ਇੰਨੇ ਦੀ ਹੈਗੀ ਤੇ ਬੱਕਰੀ ਪਾ ਦੇ।
13,000 ਦੀ ਹੋ ਗਈ, ਫੜ ਯਾਰ, ਜਾ ਗਿਣ ਮੁੰਡਿਆ ਪੈਸੇ ਓਏ।
ਨਹੀਂ ਨਹੀਂ, ਇਹੋ ਜਿਹੇ ਬੱਕਰੇ ਤੋਂ ਲੱਗੇ ਬਾਈ ਚੱਡਾ
ਓਏ ਖੜ ਜਾ ਓਏ,
ਓ ਜਾ ਹੋ ਗਈ ਓਏ,
ਵੇ ਥਾਂ ਲਵਾ।
ਕਿਹੜੇ ਪਿੰਡੋਂ ਆਇਆ ਨਾਲ ਮੇਰਾ?
ਫੜ ਥਾਨ ਲੇਵਾ।
ਕਿਹੜੇ ਪਿੰਡੋਂ ਆਇਆ?
ਕੋਟ ਪਿੰਡ ਦਾ। ਇਹਨਾਂ ਦਾ ਇਹ ਆਪਣੇ
ਅੱਛਾ, ਫਿਰ ਤਾਂ ਨੇੜੇ ਹੈ।
ਇਹਨਾਂ ਨੂੰ ਪੱਠ ਵੀ ਦਵਾਈ ਰਾਜੂ ਯਾਰ ਪਹਿਲਾਂ।
ਭਤੀਜੇ ਨਹੀਂ, ਇਹਨਾਂ ਦੇ ਬਲਾਡੇ ਤੋਂ ਆਏ।
ਇਹਨਾਂ ਬਾਈਆਂ ਇਹਨਾਂ ਨੂੰ ਦੁਆਰੇ ਦੁੱਧ ਵਾਸਤੇ ਲੈਣੇ ਹੋ?
ਹਾਂ, ਇਹਨਾਂ ਨੂੰ ਦਵਾਇਆ ਭਤੀਜੇ ਆਪਣੇ।
ਹਾਂ, ਜਾ ਹੋ ਗਈ 13 ਦੀ
ਹਾਂ, ਦੁੱਧ ਬਾਅਦ
ਦੁੱਧ ਵਾਸਤੇ ਬਾਈ ਯਾਰ ਆਹ ਰਾਜੂ ਹੋ ਜਾਊਗੀ ਇਹਨਾਂ ਨੂੰ, ਆਹ ਦੇਖ ਲੈ
ਓਏ। ਉਹ ਨਹੀਂ, ਪੱਠ
ਓਏ ਛੱਡ, ਕਿਉਂ ਇਹ
ਬਾਈ, ਇਹਨੂੰ
ਨਕਸ਼ੇ ਵਾਲੀ ਦੇਣੀ ਇਹਨਾਂ ਨੂੰ।
ਕਾਹਤੋਂ ਦਿੰਨਾ ਤੂੰ? ਚੰਗੀ ਬੱਕਰੀ ਦੇ ਆ।
ਹਾਂ
ਆਖੀ ਇਹਨਾਂ ਨੂੰ 15,000 ਦੀ ਹੈ।
ਪਰਾਂ ਹੋ ਜਾ, ਇਹਨੂੰ ਪਰਾਂ ਕਰ।
ਨਕਸ਼ਾ ਪਾਉਣਾ ਪਊਗਾ ਨਾ ਬਾਈ।
ਹਾਂ
ਹਾਂ, ਚੀਜ਼ ਇਹਦਾ 5000
ਹਾਂ,
ਜਦ ਅਗਲੇ ਪਸੰਦ ਤਾਂ ਹੋਆ, ਤੂੰ ਹੋਰ ਪਾਸੇ ਦੇ ਜਾਂਦਾ।
ਤੇ ਕੱਲੇ ਬੱਚੇ ਦਾ ਹੀ ਲਾਈ ਜਾਂਦੇ ਆ। ਆਹ ਬੱਚਾ ਵੇਖ ਕੀ ਚੀਜ਼ ਹੈ ਇਹ, ਕਿਹਦਾ ਰੰਗ ਆ ਮੈਨੂੰ ਐ ਦੱਸਗਾ,
ਨਹੀਂ ਜਿਹੜੀ ਫਿੱਟ ਆ ਉਹ ਲੈਣ।
ਓਏ ਚੀਜ਼
ਹਾਂ, ਬੋਗ ਦਾ
ਇਹ ਰੰਗ ਕਿਹਦਾ?
ਤਾਂ ਓਏ ਖਰਚਾ ਯਾਰ,
ਬੋਗ, ਲਾਲ ਬੋਗ, ਲਾਲ ਬੋਗ ਦਾ।
ਹਾਂ ਤੇ ਫੇਰ ਆਹ ਫੜ ਸਾਈ ਆ।
ਚਿੱਟੇ ਬੂਕ ਦਾ ਕਹਿ ਦੇਗਾ।
ਹਾਂ ਹਾਂ,
ਚਿੱਟਾ ਵੀ ਮਾਰਦਾ।
ਹਾਂ, ਚਿੱਟਾ
ਪੂਰਾ ਲਿਆ ਫੜ ਕੇ ਉਹ ਬੱਕਰੀ, ਖੜ ਜਾ।
ਬੱਕਰੀਆਂ ਦੇਣ ਲੱਗ ਪਏ 15 16 ਨੂੰ, ਫਿਰ ਤਾਂ ਕੰਮ ਹੋਇਆ ਹੀ ਪਿਆ, ਵਪਾਰ ਛੱਡ ਦਿਆਂਗੇ।
ਪਹਿਲਾਂ ਤਾਂ ਇਹਦੇ ਦੰਦ ਦਿਖਿਆ ਉਹਨਾਂ ਨੂੰ।
ਹਾਂ, ਖਾਣ ਲੈਵਾ ਮਾਰ
ਦਿਖਾਤੇ ਦੰਦ, ਦਿਖਾਤੇ
ਦੇਖ ਲੈ।
ਦੇਖੋ ਜੀ, ਪੂਰੇ 8 ਦੰਦ ਹੈ,
ਪੂਰੇ ਹੀ
ਇਹ ਬਾਈ ਪਹਿਲਾਂ ਵੀ ਗੇੜੇ ਗੇੜੇ
ਪੂਰੇ ਵਧੀਆ ਦੰਦ ਨੇ, ਕੋਈ
ਦਿਖਾਇਆ ਬਾਈ, ਕਹਿੰਦਾ ਦੰਦ ਬਾਈ।
ਮਾਰ ਕੇ
ਹੱਲਿਆ ਨਹੀਂ, ਚੱਲਿਆ ਨਹੀਂ। ਫੇਰ ਇਹਦਾ ਆਹ ਚੈੱਕ ਕਰਾਓ, ਥਣ ਥੁਣਾਂ ਦੀ ਖੋਲ ਕੇ ਕਰਾ।
ਆ ਜਾ, ਆ ਜਾ ਵੀ,
ਹਾਂ, ਚੱਡਾ ਦਿਖਿਆ ਮੁੰਡਿਆਂ
ਚੱਲ ਬਾਈ
ਬਹਿ ਜਾ ਬਾਈ ਓਏ।
ਨੂੰ।
ਧਾਰਾ ਮਾਰ ਲਾ ਯਾਰ।
ਉਹ ਦੇਖਿਆ
ਇਹ ਤਾਂ ਬਾਈ ਵੇਖ ਕੇ ਦੇਖਦਾ ਬਾਈ।
ਉਹ ਬਹਿ ਜਾ ਮੁੰਡਿਆ, ਗਾਂ ਤਾਂ ਚੋਈ ਹੋ ਗਈ, ਘਰੇ ਵਰਾ ਦੇ, ਮੀਂਹ ਵਾਂਗੂ ਵਰੂਗੀ।
ਯਾਰ, ਚੋਵਾਂਗੇ ਦਾ ਫੇਰ ਹੀ ਜੇ ਸਾਡੇ ਸੌਦਾ ਬਿੱਟਾ ਕਰਦਾ।
ਵੇਖ, ਵਰਾ ਦੇ ਰਾਜੂ ਓਏ, ਮੁੱਠੀ ਨਾ ਵਰਾ।
ਓਏ ਖੜ ਜਾ, ਪਰੇ ਕਰ ਬੱਚਾ, ਬੱਚਾ ਪਰੇ ਕਰ ਲੈ।
ਆ ਫੇਰ ਘੱਟ ਵੱਧ ਨਾ ਕਰਾ ਦੀ ਕਿਤੇ।
ਓਏ ਪਰੇ ਦਾ ਕਰ ਲੈ ਗੁਆਰੂ।
ਖੜ ਜਾ, ਛੱਡ ਦੇ। ਚੱਲ ਵੇਖ ਓਏ, ਮੀਂਹ ਵਾਂਗੂ ਵਰੂਗੀ।
ਮਾੜਾ ਮਾਲ ਨਹੀਂ ਲਿਆਉਂਦਾ ਵੀਰੇ।
ਲੈ ਲਾ ਦੇ ਝੋਲਾ ਬਾਈ ਓਏ।
ਹੁਕਮੇ ਚੱਡੇ ਦੀ ਮੇਮਣੀ ਹੈ ਭਾਈ, ਲਿਜਾਣੀ ਲਿਜਾਉਣੀ ਤੁਹਾਡੀ ਮਰਜ਼ੀ ਨਾਲ ਜਾਓ। ਬੱਕਰੀ 'ਚ ਕੋਈ ਤਥਾ ਨਹੀਂ, ਨਵੀਂ ਬੱਕਰੀ ਹੈ।
ਲਾ ਦੇ ਰਾਜੂ ਝੋਲਾ।
ਤੇ ਬੱਚਾ ਵੀ ਦੋ ਨਾਲ ਹੀ ਹੈ, ਦੋ ਨਾਲ ਫਟਵੇਂ ਨੇ ਬੱਚੇ ਦੇ ਡੋਡੀ।
ਮੈਂ ਲਾ ਦਿੰਦਾ, ਲੈ ਆ ਝੋਲਾ ਮੈਂ ਲਾਉਂਦਾ।
ਟੈਸਟੀਕਲ।
ਟੈਸਟੀਕਲ ਵਧੀਆ ਕੁਆਲਿਟੀ ਦਾ, ਕੋਈ ਮਾੜਾ ਨਹੀਂ।
ਪਾ ਦੇ ਝੋਲਾ।
ਪਾ ਦੇ, ਪਾ ਦੇ।
ਮੈਂ ਪਾਉਂਦਾ। ਆ ਫੜ ਸਾਈ ਯਾਰ, ਆ ਫੜੀ ਸਾਈ ਨਹੀਂ।
ਤੇ ਲੈ ਭਾਈ, ਤੇਰੀ ਸਾਈ ਕਿਵੇਂ ਕਰਨਾ ਕਰ, ਨਹੀਂ ਫਿਰ ਮੈਂ ਕਰਦਾ ਇਹਨੂੰ ਲੋਟ, ਤੇ ਇੱਥੋਂ ਨਹੀਂ ਹੁੰਦਾ ਜੀ।
ਨਹੀਂ ਕਰਕੇ ਛੱਡਾਂਗੇ ਆਪਾਂ।
ਹੂੰ।
ਉੱਥੇ ਹੋਊ। ਮੈਂ ਨਾ ਰਾਜੂ ਇਹ ਗੱਲ ਕਹੀ ਕਿ ਤੂੰ ਮੈਂ ਚੱਲ ਕੋਈ ਗੱਲ ਨਹੀਂ, ਕੋਈ ਗੱਲ ਹੈ।
ਕਿਵੇਂ?
15 ਦੇ ਦੇ।
ਨਹੀਂ ਨਹੀਂ ਨਾ।
ਕੀ ਹੋਇਆ?
ਕੱਦ ਨਹੀਂ ਹੈਗਾ ਬਈ ਬੱਕਰੀ ਦਾ।
ਕੀ ਹੋਇਆ?
ਕੱਦ ਨਹੀਂ ਕੁੱਦ ਨਹੀਂ ਬੱਕਰੀ ਦਾ ਯਾਰ।
ਕੀ ਹੋਇਆ?
ਬੱਕਰੀ ਚੰਗੀ ਹੈ
ਕੱਦ ਨਹੀਂ ਕੁੱਦ ਨਹੀਂ ਹੈਗਾ ਬੱਕਰੀ ਦਾ।
ਕਿੱਥੇ ਕਿੱਥੇ
ਬਾਈ, ਪੱਠ ਵਾਲੀ ਚੰਗੀ
ਨਾ ਨਾ ਨਾ।
ਕਹਿੰਦਾ?
ਹੈ।
ਓਏ ਬੱਚਾ ਵੀ ਕੋਈ ਏਡਾ ਹੈ ਨਹੀਂ ਬਾਲਾ ਚੱਕੇ।
ਮੈਂ ਤਾਂ 15 ਦੇ ਪੁੱਛਣਾ, ਕੱਚੀ ਨੂੰ
ਬੱਚਾ ਛੱਡ ਦਿਓ, ਸੌਦਾ ਕਰ ਲਓ 5000 ਦਾ ਸੌਦਾ
ਬੱਚੇ ਰੰਗ ਹੈ ਭਰਾਵਾ ਇਹਨੂੰ ਨਾ।
ਪੁੱਛੋ ਪੁੱਛੋ।
ਕਰ ਲਓ। ਹਾਂ,
ਲੈ ਸਾਈ ਕੱਟ ਯਾਰ, ਨਹੀਂ ਮਾੜੀ ਕਰਨੀ ਤੈਨੂੰ ਯਾਰ, ਲਿਆ।
ਨਹੀਂ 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 ਨਾ।
ਹੂੰ।
ਰਾਹ ਪਾਟੇ ਲੈਂਦੇ ਜੀ ਬਾਈ ਯਾਰ, ਉਹ ਤੋਂ ਵਧੀਆ ਲੈਂਦੇ
ਆ ਲੈ ਯਾਰ।
ਨਹੀਂ ਨਹੀਂ, ਰਹਿਣ ਦੇ ਯਾਰ।
ਯਾਰ, ਤੁਸੀਂ ਐਵੇਂ ਚੰਗੀ ਚੀਜ਼ ਚ ਪਾਤਾ ਯਾਰ,
ਉਹ ਨਹੀਂ,
ਹਾਂ।
ਇਹੋ ਜਿਹਾ ਲੈਂਦੇ ਹੋ।
ਰਹਿਣ ਦੇ, ਰਹਿਣ ਦੇ।
ਹੂੰ।
ਫਿਰ ਸਸਤੀ ਲੈ ਲਓ ਭਾਈ, ਬਚੇ ਤੋਂ ਬਿਨਾ,
ਹਾਂ,
ਉਹਰੇ ਕਰੀ ਯਾਰ, ਸਾਈ ਕਰੀ, ਸਾਈ ਤਾਂ ਕੱਢ।
ਤੁਸੀਂ ਐਵੇਂ ਚੰਗੀ ਚੀਜ਼ ਚ ਮਾਰਦੇ ਹੋ।
ਉਹ ਤਾਂ 13 ਕਿਆ, ਉਰੇ ਫੜ।
ਬਚੇ ਤੋਂ ਬਿਨਾ ਲੈ ਲਓ।
ਨਹੀਂ ਨਹੀਂ, ਆਹ ਪੱਠ ਦਵਾ ਯਾਰ ਉਹਨੂੰ।
ਆ ਫੜ ਯਾਰ।
ਓਏ ਉਹ ਨਹੀਂ ਹੋਣੀ।
ਉਰੇ ਆ ਜਾ ਮੁੰਡਿਆ ਯਾਰ, ਕਿਉਂ ਭੱਜਦਾ ਭੱਜਾਂ ਸੌਦੇ ਥੋੜਾ ਹੁੰਦੇ ਬਾਈ ਯਾਰ, ਐਂ ਤਾਂ ਐਂ ਉਹਨੇ ਮੰਗ ਲਿਆ, ਪਕੜੇ ਨਹੀਂ ਦਿੱਤੇ।
ਉਹ ਦੇ ਭੱਜਿਆ ਮੈਂ ਸੀ ਖੜਾ, ਮੈਂ ਖੜਾ ਕੋਈ ਨਾ।
ਆਲਾ ਯਾਰ, 13.5 ਦੀ ਦੇ।
ਹਾਂ, ਉਹ ਨਹੀਂ, ਜਾ ਯਾਰ, ਉਹ ਜਾ ਯਾਰ, ਮੈਂ ਇਹੋ ਜਿਹਾ ਛੋਟਾ।
ਓਏ ਪਾਲਾ ਖੁਸ਼ ਹੋ ਕੇ ਹੁਣ। ਉਹ ਬਾਈਆਂ ਦੀ ਇੱਜ਼ਤ ਕਰਦਾ ਮੈਂ, ਪਾਲਾ ਖੁਸ਼ ਹੋ ਕੇ
ਉਹ ਬਾਈ ਜੀ,
ਕਰ ਲੈ, ਕਰ ਲੈ, ਚੱਲ।
ਪਾਲਾ।
ਉਹ ਮੈਂ 500 ਹਜ਼ਾਰ ਕਦੇ ਸੋਚਿਆ ਨਹੀਂ, ਤੰਬੂ ਚ 2-2000 ਸਾਡਾ ਖਰਚਾ ਹੋ ਜਾਂਦਾ ਬਾਈ ਯਾਰ।
ਕੱਢ ਸਕੈਨਰ ਤੇਰਾ।
ਓਏ ਕੀ ਕਹਿ ਗਿਆ, ਤੋੜ ਦੇ।
ਹਜ਼ਾਰ ਦੀ 500 ਨਾਲ ਪਰ ਸੌਦਾ ਨਹੀਂ ਹੋਣਾ ਵੀਰੇ। ਹਜ਼ਾਰ ਦੀ ਤੇ ਮੇਰੀ ਤੰਬੂ ਚ ਚਾਹ ਲੱਗਦੀ ਆ।
ਚੱਲ ਜੇ ਨਾ ਆਊਗਾ ਜਾ ਬਾਈ ਭਾਜਾ, ਤੂੰ ਭਾਜੀ 14 ਦੀ ਦੇ ਓਏ, ਜਾ ਗਿਣ ਪੈਸੇ ਕਰ ਸਕੈਨਰ ਜਾ ਫੜ।
ਉਹ ਨਹੀਂ, ਲੈ ਫੜ ਯਾਰ ਤੂੰ ਯਾਰ। ਉਹ ਜਾ ਯਾਰ, ਐਵੇਂ ਸਕੈਨਰ ਕਰਾ ਲਾਂਗੇ ਵੀਰੇ ਯਾਰ।
ਓਏ ਪਾਲਾ ਹੁਣ
ਦਿਮਾਗ ਖਰਾਬ ਕਰ ਯਾਰ।
ਬਾਅਦ ਰਹਿਣ ਦੇ ਯਾਰ, ਛੱਡ ਪਰੇ,
ਮੋਬਾਈਲ 'ਚ ਪੈਸੇ।
ਰਹਿਣ ਦੇ, ਫਿਰ
ਹਾਂ।
ਉਹ ਮੰਨਦਾ ਹੀ ਨਹੀਂਗਾ।
ਆ ਲੈ ਯਾਰ।
ਓਏ ਬਾਬਾ ਉਰੇ,
ਨਹੀਂ ਬਾਬਾ, ਰਹਿਣ ਦੇ
ਉਰੇ ਆ ਜਾ ਯਾਰ ਮੁੰਡਿਆ, ਖੜ ਜਾ।
ਓਏ ਭਾਈ ਉਰੇ,
ਯਾਰ, ਉਹ ਰਹਿਣ ਨਹੀਂ ਰਾਜੂ ਯਾਰ, ਰਹਿਣ ਦੇ
ਹਾਂ।
ਓਏ ਮਾੜੀ
ਬਸ ਭਰਾਵਾ।
ਬਾਈ
ਜੀ ਪਿੱਛੇ ਕਿਉਂ
ਨਹੀਂ ਨਹੀਂ
ਤੂੰ ਬੱਕਰੀ ਉਹ ਲੈ ਜਾ ਤੂੰ।
ਭੱਜਦਾ?
ਨਹੀਂ ਨਹੀਂ, ਉਹ ਨਹੀਂ ਅਸੀਂ
ਮਾੜੀ ਜੀ ਪਿੱਛੇ ਕਿਉਂ ਭੱਜਦਾ? ਓਏ ਅੜੀ
ਉਹ ਦੇ ਲੈ ਲੈ, ਬੱਕਰੀ ਚੰਗੀ ਆ।
ਨਹੀਂ ਲੈਣੀ ਨਹੀਂ ਯਾਰ।
ਉਰੇ ਆ।
ਨਹੀਂ ਮਾਰ ਨਹੀਂ, ਓਏ ਆਉਣ ਦਾ ਕੀ ਫਾਇਦਾ ਯਾਰ ਜੋ ਲੈਣੀ ਨਹੀਂ ਗੀ।
ਉਰੇ ਆ ਪੁੱਤ, ਉਰੇ ਆ ਜਾ ਬਾਈ, ਓਏ ਉਰੇ ਆ ਜਾ। ਉਰੇ ਆ ਯਾਰ।
ਬਈ ਨਹੀਂ ਲੈਣੀ, ਉਹ ਰਹਿਣ ਦੇ, ਰਹਿਣ ਦੇ।
ਨਹੀਂ ਯਾਰ, ਇਹੋ ਜਿਹਾ ਤੂੰ ਕਿੱਥੋਂ
ਹੋ ਗਈ 14 ਦੀ, ਫੜਾ ਯਾਰ। ਉਹ ਫੜ ਓਏ,
ਉਹ ਨਵੇਂ ਹੀ 14 ਦੀ ਆ।
ਓਏ ਆ ਜਾ ਉਰੇ,
ਉਹ ਫੜ ਯਾਰ, ਅੱਜ ਹੋ ਗਈ।
ਹੁੰਦੀ ਹੈ ਤਾਂ ਠੀਕ ਆ, ਸਾਡੇ
ਓਏ ਲਵੇ
ਆ ਨੇ
ਕੋਲ ਕੋਈ
ਤਾਂ ਆ ਜਾ।
ਮੋੜਦਾ ਨਹੀਂ ਗਿਆਨੀ ਯਾਰ, ਮੇਰਾ ਬੰਦਾ
ਹਾਂ
ਲੈ ਮੈਂ ਕਰਦਾ ਉਰੇ।
ਪੱਕਾ, ਗਲਤ ਨਹੀਂ ਕਰਦਾ।
ਆ ਲੈਂਦੇ ਜੀ ਬੱਕਰੀ
ਓਏ ਆਪਣੀ ਮੋੜ ਦੇਣੀ ਯਾਰ, ਜੇ ਤੇਰੇ ਭਾਂਜ
ਓ ਉਰੇ ਤਾਂ ਆ।
ਐ ਰਾਤੀ 20 ਤੇ ਲੈ ਜਾਓ ਐਂ ਤਾਂ।
ਆਪਣੇ। ਨਹੀਂ ਨਹੀਂ, ਐ ਨਹੀਂ ਲੱਗ ਜਾਂਦੇ, ਐ ਨੀ ਲੱਗ।
ਲੈ ਜੂ
ਨਹੀਂ ਬਾਈ, ਉਹ ਗਲਤ ਨਹੀਂ ਗੱਲ।
ਓਏ ਛੋਟੇ ਵੀ ਗੱਲ ਮਾੜੀ ਜੀ ਸੁਣ ਲੈ।
ਜਦੋਂ ਮੈਂ ਖੜਾ ਤੈਨੂੰ ਕਹੀ ਜਾਂਦਾ।
ਹਾਂ, ਉਰੇ ਖੜੇ ਆ ਅਸੀਂ, ਕੋਈ ਨਹੀਂ।
ਹਾਂ
ਕਿਆ ਕੀ ਕਹਿਣਾ?
ਉਹ ਬੱਬੂ ਦੇ ਦੇ ਜਿੱਥੇ ਉਹ ਕਹਿੰਦਾ ਦੇ ਦੇ।
ਰਾਜੂ ਜੀ, ਬੱਕਰੀ ਤੇ ਦੇਖੋ ਤੁਸੀਂ।
ਦੇਖ ਲਈ, ਉਹ ਗਰੀਬ ਆਦਮੀ ਹੈ
ਉਹ ਗਰੀਬ ਤਾਂ ਹੈਗਾ ਪਰ ਜਮਾ ਬਾਈ ਕਹਿੰਦੀ ਗੁੱਸਾ ਨਹੀਂ ਹੁੰਦਾ ਇਸ ਗੱਲ ਦਾ, ਮੈਂ ਵੀ ਪੈਸੇ ਲਾ ਕੇ ਲਿਆਇਆ
ਗਰੀਬ ਆਦਮੀ ਮੰਨ ਜਾ, ਉਹ ਵੀ ਮਾਨ ਕਰਕੇ ਆਇਆ, ਇਹਨਾਂ ਦੇ ਭਾਂਜੇ ਆ। ਹੂੰ।
ਨਾ ਗੁੱਸਾ ਸੀ ਤੈਨੂੰ, ਗੁੱਸਾ ਕਦੋਂ ਕਹਿੰਦੇ ਹੈਗੇ?
ਵੀਰੇ। ਉਰੇ ਤੂੰ ਰੱਸਾ ਟੱਪ ਕਰੇ, ਉਹਨੂੰ ਪਹਿਲਾਂ ਰੱਸਾ ਟਪਾ ਯਾਰ।
ਉਹ ਵੀ ਬੰਦਾ ਗਰੀਬ ਹੈ ਵਿਚਾਰਾ
ਓਏ ਆ ਜਾ ਯਾਰ ਬਾਈ, ਰੱਸਾ ਟੱਪਿਆ ਕੀ ਹੋ ਜੂ ਫੇਰ, ਆਪਾਂ ਨੂੰ ਬੰਨ ਲੈਣਗੇ ਇੱਥੇ।
ਓਏ ਭਾਈ, ਓਏ ਓਏ ਆ ਕੰਡਾ ਤਾਰ ਟੱਪਿਆ ਉਰਾਂ।
ਹਾਂ
ਆ ਇਹਦਾ ਝੋਲਾ ਲਾ ਤੂੰ। ਜੇ ਤੂੰ ਗਰੀਬ ਬੰਦਾ ਫਿਰ ਗਰੀਬ ਨੂੰ ਇਹ ਕਿਉਂ ਨਹੀਂ ਲੈਂਦਾ ਤੂੰ?
ਨਹੀਂ, ਇਹ ਨਹੀਂ ਲੈਣੀ।
ਤੇ ਫਿਰ ਜੋ ਗਰੀਬ ਆ ਤੂੰ ਆਹ ਲੈ।
ਲੈ ਯਾਰ, ਜਿਹੜੀ ਪਸੰਦ ਆ ਉਹ ਲੈਣੀ।
ਵੇਖ ਲਿਆ, ਵੇਖ ਲਿਆ।
ਉਹ ਨਹੀਂ
ਚਲੋ ਤਾਂ ਅਗਲੇ ਦੀ ਜਿਹੜੀ ਪਸੰਦ ਆਊ ਉਹੀ ਲਊਗਾ ਉਹ।
ਕੋਈ ਲਊਗਾ, ਉਹ ਕਿਉਂ ਲਊਗਾ?
ਵੱਧ ਦੇ ਮੁੱਲ ਲਾ ਦੇ ਫਿਰ।
ਬੋਲੀਆਂ ਗੱਲਾਂ ਕਰਦਾ, ਜਿਹੜੀ ਪਸੰਦ ਆ ਉਹੀ ਲਊ।
ਉਹਦਾ
ਉਹ ਤਾਂ ਆਪਣੀ ਵਿਚਾਰੇ ਆਪਾਂ ਗਣੀ ਆ, ਤੜਕੇ ਸੌਦਾ ਕਰਾਇਆ, ਤੂੰ ਮੰਨਿਆ ਆਪਾਂ ਤੇਰੀ ਗੱਲ ਬਿੱਲਰ ਦੀ। ਜਾ ਹੋ ਗਿਆ।
ਇਹ ਹੁਣ ਪੱਟ ਸਾਰੀ।
ਓਏ ਹੁਣ ਤਾਂ ਕੀ ਕਰੇ, ਕੀ ਕਹਿੰਦਾ ਦੰਦਾ 14 ਦੀ।
14 ਦੀ ਕਰੀ ਆ ਮੈਂ। ਪੁੱਛੋ ਬੱਬੂ, ਲੈ ਬੱਬੂ, ਲੈ ਪੈਸੇ
ਪੈਸੇ ਦਈਏ,
ਨਹੀਂ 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 ਬਾਈ, ਲੈ ਲਾ, ਕੋਈ ਨਹੀਂ, 14 ਵੀ ਲੈ ਲਾ ਜਦੋਂ ਗੱਲ।
14,000।
ਦਈਏ ਪੈਸੇ ਬਈ।
ਨਹੀਂ ਨਹੀਂ, ਉਹ ਰਾਜੀ ਹੋਰ
ਉਹ ਕਿਉਂ ਟਾਈਮ ਖਰਾਬ ਕਰਿਆ, ਰਹਿਣ ਦੇ ਯਾਰ, ਅਸੀਂ ਕੋਈ ਹੋਰ ਦੇ ਲੈਂਦੇ ਹਾਂ ਕੋਈ।
ਕਸਰ ਕੀ ਰਹਿ ਗਈ?
ਹੋਰ ਲੈ ਲਾ।
ਇੱਥੇ ਥੋੜੀਆਂ ਬੱਕਰੀਆਂ ਖੜੀਆਂ ਹੋਰ ਆ।
ਖੜ ਜਾ 2 ਮਿੰਟ, 2 ਮਿੰਟ, ਕਸਰ ਕੀ ਰਹਿ ਗਈ?
22,000 ਦੀ ਬੱਕਰੀ ਹੋਊਗੀ ਰਾਜੂ।
ਕੋਈ ਕਹਿ ਰਹੀ ਹੋਵੇ ਅਸੀਂ ਪੈਸੇ ਨਹੀਂ ਦਿੰਦੇ ਤੂੰ ਵੱਧ।
ਉਹ ਫਿਰ ਕਹਿੰਦੇ ਪੈਸਾ
ਹਾਂ,
ਨਹੀਂ ਬਸ ਠੀਕ ਹੈ ਨਾ।
ਨਹੀਂ ਦਿੰਦੇ।
ਨਹੀਂ ਯਾਰ, ਲੈ ਗੱਲ ਨਹੀਂ ਯਾਰ ਬਾਈ,
ਇੱਕ ਹੋਰ
ਉਹ ਫੜ ਲੈ।
ਗਾਂ ਲੈ ਤੂੰ ਲਿਆ ਕੇ ਮੈਨੂੰ 15 ਲੈ ਲੈ, 17 17,000 ਰੁਪਏ ਮੈਨੂੰ ਨਹੀਂ ਲਿਆ ਕੇ।
ਉਰੇ ਆ ਬਾਈ, ਉਰੇ ਆ, ਉਰੇ ਵੀਰ, ਇੱਕ ਮਿੰਟ ਗਾਨੀ ਕੋਈ ਮਨ ਯਾਰ।
ਨਹੀਂ ਬਾਈ, ਇੱਕ ਮਿੰਟ ਮੇਰੀ।